ਸੜਕ ਸੁਰੱਖਿਆ ਫੋਰਸ, ਤੁਸੀਂ ਗੱਡੀਆਂ ਦੇਖੀਆਂ ਹੋਣੀਆਂ ਸੜਕਾਂ ਤੇ ਖੜੀਆਂ। ਪੰਜਾਬ ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਇੱਕ ਡਾਟਾ ਨਿਕਲਵਾਇਆ, 16 ਦੇ ਕਰੀਬ ਬੰਦੇ ਹਰ ਰੋਜ਼ ਇੱਕ ਦਿਨ ਚ ਔਨ the spot ਮਰਦੇ ਸੀਗੇ। ਨੰਬਰ 1 ਸੀ ਪੰਜਾਬ ਐਕਸੀਡੈਂਟ ਦੀਆਂ ਮੌਤਾਂ 'ਚ। 16 ਦਾ ਮਤਲਬ ਹੋ ਗਿਆ 480 ਮਹੀਨੇ ਦੇ, 480 ਦਾ ਮਤਲਬ ਹੋ ਗਿਆ ਸਾਲ ਦੇ 5000 ਤੋਂ ਉੱਪਰ ਬੰਦੇ ਔਨ the spot ਮਰ ਜਾਂਦੇ ਸੀ ਐਕਸੀਡੈਂਟ। ਅਸੀਂ SSF ਸੜਕ ਸੁਰੱਖਿਆ ਫੋਰਸ ਬਣਾਈ, ਨਵੇਂ ਮੁੰਡੇ ਕੁੜੀਆਂ ਨੂੰ ਟ੍ਰੇਨ ਕੀਤਾ, ਉਹਨਾਂ ਨੂੰ ਫਸਟ ਏਡ ਦਾ ਸਮਾਨ, ਉਹਨਾਂ ਨੂੰ ਕਟਰ, ਉਹਨਾਂ ਨੂੰ ਹੋਰ ਜਿਹੜੇ ਵੀ ਇਕਵਿਪਮੈਂਟ ਦਿੱਤੇ। ਤੇ ਮੇਰਾ ਡਾਟਾ ਨਹੀਂ ਹੈਗਾ ਇਹ, ਭਾਰਤ ਸਰਕਾਰ ਦੇ ਸੜਕ ਪਰਿਵਹਨ ਮੰਤਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲਿਆ ਕਿ ਦੇਸ਼ ਨੂੰ ਪੰਜਾਬ ਤੋਂ ਸਿੱਖਿਆ ਲੈਣੀ ਚਾਹੀਦੀ ਹੈ। 48% ਮੌਤਾਂ ਜਿਹੜੀਆਂ ਉਹ ਘਟ ਗਈਆਂ ਜੀ, ਸਿਰਫ ਇੱਕ 5000 ਦੀ ਨਫਰੀ ਵਾਲੀ ਪੁਲਿਸ ਬਣਾਉਣ ਨਾਲ।